ਪਿੰਡ Durgapur ਕਿੱਲਿਆਂਵਾਲੀ ਸਥਿਤ ਗੁਰਦੁਆਰਾ ਸੰਤ ਭਾਈ ਹਿੰਮਤ ਸਿੰਘ ਦਰਬਾਰ ਵਿਖੇ 25 ਮਾਰਚ ਤੋਂ ਸ਼ੁਰੂ ਹੋਏ ਜੋੜ ਮੇਲੇ ਨੂੰ ਲੈ ਕੇ ਬੁੱਧਵਾਰ ਰਾਤ ਨੂੰ ਦੋਵਾਂ ਧਿਰਾਂ ਦੇ ਵਿਚਾਲੇ ਜ਼ਬਰਦਸਤ ਲੜਾਈ ਝਗੜਾ ਹੋ ਜਾਂਦਾ ਹੈ ਕਿ ਵਿਵਾਦ ਦੇ ਮੱਦੇਨਜ਼ਰ ਪ੍ਰਸ਼ਾਸਨ ਨੇ ਵੀਰਵਾਰ ਨੂੰ ਹੀ ਇਹ ਮੇਲਾ ਮੁਲਤਵੀ ਕਰਵਾ ਦਿੱਤਾ।
सुखवंती बोलते हैं, सतविंदर सिंह बोलते हैं। तो मैं देख रहा था तो हरनाम सिंह के खालसा के आगे आगे आके ना उसने फोन निकाला है। फोन निकाल के सारे लड़कों को बुलाया। उसने बुलाया तो अमनदीप ने कहा है यही कि भाई आपको संगत में बैठ के नीचे आपको सहयोग देना, आपको उनके साथ ही बैठ सकते हो। आपका जब टाइम का 11 बजे का टाइम है, आप 11 बजे ही आके कीर्तन जो पाठ पूजा करना है वो आप समझ। उन्होंने यही चीज़ कहा है। उसके बाद उन्होंने लाठी चार्ज उठा, वहाँ से गुरुद्वारा जो अंदर बाबा हिम्मत सिंह का बना हुआ है उसमें लाठी निकाली है, सब लाठी धुक्के सब लेके आए हैं। ये तीन आदमी क्या कब्जा देंगे?
ਇਸ ਕਾਰਨ ਦੇਸ਼ਾਂ ਵਿਦੇਸ਼ਾਂ ਤੋਂ ਆਏ ਕਈ ਮਹਿਮਾਨ ਵਾਪਸ ਪਰਤ ਗਏ। ਦੋਵਾਂ ਧਿਰਾਂ ਨੇ ਕੁੰਡਾ ਥਾਣੇ ਦੇ ਵਿੱਚ ਇੱਕ ਦੂਸਰੇ ਦੇ ਖਿਲਾਫ ਕੇਸ ਦਰਜ ਕਰਵਾਇਆ ਹੈ ਅਤੇ Gurdwara Sahib ਦੇ ਵਿੱਚ ਪੁਲਿਸ ਅਤੇ ਅਰਧ ਸੈਨਿਕ ਬਲ ਵੀ ਤਾਇਨਾਤ ਕੀਤੇ ਗਏ ਨੇ। ਦੱਸ ਦਈਏ ਕਿ ਜੋੜ ਮੇਲਾ 25 ਮਾਰਚ ਨੂੰ Durgapur ਕਿੱਲਿਆਂਵਾਲੀ ਦੇ Gurdwara Sahib ਦੇ ਵਿੱਚ ਸ਼ੁਰੂ ਹੋਇਆ ਸੀ। ਇੱਥੋਂ ਦੇ Gurdwara Sahib ਦੇ ਸੰਚਾਲਨ ਨੂੰ ਲੈ ਕੇ ਦੋ ਧਿਰਾਂ ਦੇ ਵਿਚਾਲੇ ਵਿਵਾਦ ਚੱਲ ਰਿਹਾ ਹੈ, ਜਿਸ ਦੇ ਮੱਦੇਨਜ਼ਰ ਪ੍ਰਸ਼ਾਸਨ ਦੇ ਵੱਲੋਂ ਮੇਲਾ ਪ੍ਰਬੰਧਕ ਕਮੇਟੀ ਦਾ ਗਠਨ ਕੀਤਾ ਗਿਆ ਸੀ। ਪ੍ਰਸ਼ਾਸਨ ਦੇ ਵੱਲੋਂ ਦੋਵੇਂ ਪਾਸੇ ਦੇ ਲੋਕਾਂ ਨੂੰ ਹਦਾਇਤਾਂ ਜਾਰੀ ਕੀਤੀਆਂ ਗਈਆਂ ਸੀ ਕਿ ਸਮਾਗਮਾਂ ਦੇ ਦੌਰਾਨ ਕੋਈ ਵੀ ਵਿਅਕਤੀ ਕੀਰਤਨ ਸਟੇਜ ਦੇ ਉੱਪਰ ਨਹੀਂ ਬੈਠੇਗਾ। ਦੋਸ਼ ਇਹ ਹੈ ਕਿ ਰਾਤ ਕਰੀਬ 10 ਵਜੇ Gurdwara Sahib ਦੀ ਦੇਖ ਰੇਖ ਕਰ ਰਹੀ ਪਾਰਟੀ ਦਾ ਇੱਕ ਵਿਅਕਤੀ ਸਟੇਜ ਦੇ ਉੱਪਰ ਆਇਆ ਅਤੇ ਜਿਸ ਦੇ ਉੱਪਰ ਦੂਸਰੀ ਧਿਰ ਦੇ ਲੋਕਾਂ ਨੇ ਇਤਰਾਜ਼ ਕੀਤਾ। ਇਸ ਨਾਲ ਲੜਾਈ ਸ਼ੁਰੂ ਹੋ ਗਈ। ਦੋਵਾਂ ਧਿਰਾਂ ਨੇ ਇੱਕ ਦੂਸਰੇ ਦੇ ਉੱਪਰ ਲਾਠੀਆਂ ਦੇ ਨਾਲ ਹਮਲਾ ਕਰ ਦਿੱਤਾ। ਇਲਜ਼ਾਮ ਇਹ ਵੀ ਹੈ ਕਿ ਤਲਵਾਰਾਂ ਅਤੇ ਹਥਿਆਰਾਂ ਦੀ ਨਿਸ਼ਾਨਦੇਹੀ ਕਰਨ ਦੀ ਵੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਸ ਦੌਰਾਨ ਦੋਵਾਂ ਧਿਰਾਂ ਦੇ ਕਈ ਲੋਕ ਜ਼ਖਮੀ ਹੋ ਗਏ ਨੇ। ਸੂਚਨਾ ਮਿਲਣ ਦੇ ਉੱਪਰ ਐਸਡੀਐਮ ਅਭੇ ਪ੍ਰਤਾਪ ਸਿੰਘ, ਐਸਪੀ ਅਭੇ ਸਿੰਘ ਅਤੇ ਤਹਿਸੀਲਦਾਰ ਪੰਕਜ ਚੰਦੋਲਾ ਜੋ ਨੇ ਉਹ ਪੁਲਿਸ ਫੋਰਸ ਸਮੇਤ ਮੌਕੇ ਦੇ ਉੱਪਰ ਪੁੱਜੇ। ਉਹਨਾਂ ਦੇ ਵੱਲੋਂ ਸਥਿਤੀ ਨੂੰ ਕਾਬੂ ਦੇ ਵਿੱਚ ਕੀਤਾ ਗਿਆ। ਐਸਡੀਐਮ ਅਭੇ ਪ੍ਰਤਾਪ ਸਿੰਘ ਨੇ ਦੱਸਿਆ ਹੈ ਕਿ ਵਿਵਾਦ ਵਾਲੀ ਸਥਿਤੀ ਦੇ ਮੱਦੇਨਜ਼ਰ ਮੇਲਾ ਮੁਲਤਵੀ ਕਰਵਾ ਦਿੱਤਾ ਗਿਆ ਹੈ। ਪਿੰਡ ਦੀ ਸਾਬਕਾ ਸਰਪੰਚ ਅਮਨਦੀਪ ਕੌਰ ਅਤੇ ਦੂਜੇ ਪਾਸੇ ਬਚਨ ਸਿੰਘ ਨੇ ਉਕਤ ਵਿਅਕਤੀਆਂ ਦੇ ਖਿਲਾਫ ਕੇਸ ਦਰਜ ਕਰਵਾਇਆ ਹੈ। ਪੁਲਿਸ ਨੇ ਸੀਸੀਟੀਵੀ ਦੀ ਡੀਵੀਆਰ ਦੇਖ ਕੇ ਜਾਂਚ ਵੀ ਸ਼ੁਰੂ ਕਰ ਦਿੱਤੀ ਹੈ। ਮੇਲਾ ਸਮੇਂ ਤੋਂ ਪਹਿਲਾਂ ਬੰਦ ਹੋਣ ਦੇ ਉੱਪਰ ਝੂਲੇ ਅਤੇ ਦੁਕਾਨਾਂ ਲਗਾਉਣ ਵਾਲੇ ਵਪਾਰੀ ਕਾਫੀ ਜ਼ਿਆਦਾ ਨਿਰਾਸ਼ ਨਜ਼ਰ ਆ ਰਹੇ ਸੀ। ਕਾਸ਼ੀਪੁਰ ਵਿਵਾਦ ਦੇ ਕਰੀਬ 14 ਸਾਲਾਂ ਤੋਂ ਲਗਾਤਾਰ ਚੱਲਦੇ ਆਉਣ ਦੇ ਕਰਕੇ ਇਹ ਪਹਿਲਾਂ ਵੀ ਕਈ ਵਾਰ ਵਿਵਾਦਾਂ ਦੇ ਵਿੱਚ ਘਿਰਿਆ ਰਿਹਾ ਹੈ। ਪ੍ਰਸ਼ਾਸਨ ਦੇ ਮੁਤਾਬਿਕ ਗੁਰਦੁਆਰਾ ਸ਼੍ਰੀ ਭਾਈ ਹਿੰਮਤ ਸਿੰਘ ਦੇ ਸੰਚਾਲਨ ਨੂੰ ਲੈ ਕੇ 14 ਸਾਲਾਂ ਤੋਂ ਵਿਵਾਦ ਇਸੇ ਪ੍ਰਕਾਰ ਦੇ ਨਾਲ ਬਰਕਰਾਰ ਹੈ ਅਤੇ ਇਸੇ ਕਾਰਨ ਇੱਥੇ ਤਕਰੀਬਨ ਹਰ ਤਿਉਹਾਰ ਦੇ ਮੌਕੇ ਦੇ ਉੱਪਰ ਦੋਵਾਂ ਪਾਸਿਆਂ ਦੇ ਲੋਕ ਆਹਮੋ ਸਾਹਮਣੇ ਹੋ ਜਾਂਦੇ ਨੇ। ਝਗੜੇ ਦੇ ਮੱਦੇਨਜ਼ਰ ਜਨਵਰੀ ਦੇ ਵਿੱਚ ਪੁਲਿਸ ਨੇ ਦੋਵਾਂ ਧਿਰਾਂ ਦੇ ਲੋਕਾਂ ਨੂੰ ਬੌਂਡ ਵੀ ਕਰਵਾਇਆ ਸੀ।
पे बैठ के कल इसने झगड़ा किया, लोगों को फंडिंग करता है। हमारे गांव के लोग जिनके पास 5-5, 10-10 एकड़ जमीन है, उनके बच्चे विदेशों में रहते हैं, उनके घर में जाके पैसे देता 5-5 हजार रुपए। वो भिखारी देने जैसे लोग हैं वो भिखारी की तरह ले लेते हैं ऐसे। तुम बोलो भी हम देने जैसे हैं, मदद उनकी करो जिनको जरूरत है, पर वो लोग इनसे पैसे लेते हैं और फिर इसके पीछे घूमते हैं। ये अच्छे काम हो रहे हैं गांव में, ये क्या क्या नहीं करता, गलत काम करता है। हमें बोलने में भी शर्म आती है। ये शराब पीता है, मीट खाता है, हाँ, औरतों के भी गलत काम करता है। एक औरत को इसने एक महीने शीशगंज में रखा, वो औरत आई भी मेरे को गुरुद्वारे में आते हैं ना लेडीजें, कोई भी हमारे ये कमाना है, मेरे को बच्चे नहीं होते, उसको रखते, उसके साथ उसने गलत काम किया। ये बोलेगा तो उस औरत को मैं पेश कर दूंगा वहां पे। ऐसे काम करता है, ये ग्रंथी है, ये यहाँ भी आके करता है, कई लोगों को औरतों को पैसे देता है, उनके साथ गलत काम करता है। हमारे गांव के लोग भी ऐसे हैं गलत गलत।
ਹਾਈ ਕੋਰਟ ਦੇ ਹੁਕਮਾਂ ਤੋਂ ਬਾਅਦ ਜ਼ਿਲ੍ਹਾ ਪ੍ਰਸ਼ਾਸਨ ਨੇ ਵਧੀਕ ਜ਼ਿਲ੍ਹਾ ਮੈਜਿਸਟ੍ਰੇਟ ਨੂੰ ਰਿਸੀਵਰ ਅਤੇ ਐਸਡੀਐਮ ਕਾਸ਼ੀਪੁਰ ਨੂੰ ਚੋਣ ਅਧਿਕਾਰੀ ਨਾਮਜ਼ਦ ਕਰਕੇ ਜਲਦੀ ਚੋਣਾਂ ਕਰਵਾਉਣ ਦੇ ਹੁਕਮ ਵੀ ਦਿੱਤੇ ਸੀ। ਕਾਸ਼ੀਪੁਰ ਆਉਂਦੇ ਹੋਏ ਲੋਕ ਜੋ ਸੀ ਉਹ ਵੀ ਕਾਫੀ ਪਰੇਸ਼ਾਨ ਹੋਏ ਇਸ ਮੌਕੇ ਦੇ ਉੱਪਰ, ਕਿਉਂਕਿ ਇਸ Gurdwara Sahib ਦੇ ਵਿੱਚ ਸ਼ਰਧਾ ਰੱਖਣ ਵਾਲੇ ਸ਼ਰਧਾਲੂ ਦੇਸ਼ਾਂ ਵਿਦੇਸ਼ਾਂ ਤੋਂ ਆਉਂਦੇ ਨੇ। ਇਸ ਮੇਲੇ ਦੇ ਵਿੱਚ ਕਈ ਦੇਸ਼ਾਂ ਤੋਂ ਸ਼ਰਧਾਲੂ ਪਹੁੰਚੇ ਸੀ ਅਤੇ ਇਸ ਝਗੜੇ ਦੇ ਵਿੱਚ ਜਿਨ੍ਹਾਂ ਵਿਅਕਤੀਆਂ ਦੇ ਖਿਲਾਫ ਕੇਸ ਦਰਜ ਕੀਤੇ ਗਏ ਨੇ, ਉਹਨਾਂ ਦੇ ਵਿੱਚੋਂ ਕੁਝ ਮੁਲਜ਼ਮ ਵਿਦੇਸ਼ ਦੇ ਵਸਨੀਕ ਵੀ ਦੱਸੇ ਜਾ ਰਹੇ ਨੇ ਅਤੇ ਇਸ ਮੌਕੇ ਦੇ ਉੱਪਰ ਪ੍ਰਸ਼ਾਸਨ ਦੇ ਵੱਲੋਂ ਬੜੀ ਮੁਸ਼ਤੈਦੀ ਦੇ ਨਾਲ ਸਾਰੀ ਸਿਚੁਏਸ਼ਨ ਦੇ ਉੱਪਰ ਕੰਟਰੋਲ ਤਾਂ ਕਰ ਲਿਆ ਗਿਆ, ਪਰੰਤੂ ਜਿਹੜੇ ਲੋਕ ਇੱਥੇ ਮੌਜੂਦ ਸੀ ਆਪਣੀ ਸਰਧਾ ਭਾਵਨਾ ਦੇ ਵਾਸਤੇ, ਉਹਨਾਂ ਦੇ ਦਿਲਾਂ ਦੇ ਉੱਪਰ ਇਸ ਸਾਰੀ ਸਿਚੁਏਸ਼ਨ ਦੇ ਕਰਕੇ ਕਾਫੀ ਜ਼ਿਆਦਾ ਮਾੜਾ ਅਸਰ ਵੀ ਪਿਆ ਹੈ।
ਸਾਡੇ YouTube channel ਨੂੰ ਸਬਸਕ੍ਰਾਈਬ ਕਰੋ।